Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਅੰਮ੍ਰਿਤਪਾਲ ਮਸਲੇ ਦੇ ਉੱਪਰ ਪਹਿਲਾ ਬਿਆਨ ਆਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ। ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਸਰਕਾਰਾਂ ਨੂੰ ਦਹਿਸ਼ਤ ਵਾਲਾ ਮਾਹੌਲ ਨਹੀਂ ਸਿਰਜਣਾ ਚਾਹੀਦਾ। ਪੰਜਾਬ ਨੇ ਪਹਿਲਾਂ ਹੀ ਬਹੁਤ ਸੰਤਾਪ ਹੰਢਾਇਆ, ਪਹਿਲਾਂ ਹੀ ਬਹੁਤ ਦੁੱਖ ਦਰਦ ਜਿਹੜਾ ਹੈ ਪੰਜਾਬ ਨੇ ਦੇਖਿਆ, ਔਰ ਸਰਕਾਰਾਂ ਗੁਰੇਜ਼ ਕਰਨ। ਔਰ ਨਾਲ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨੌਜਵਾਨ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ 'ਚ ਨਾ ਆਉਣ, ਬਹਿਕ ਬਹਿਕਣ ਨਾ ਹੋ। ਤੇ ਨਾਲ ਹੀ ਜਿਹੜਾ ਇੱਕ ਹੋਰ ਗੱਲ ਕਹੀ ਗਈ ਹੈ ਕਿ ਪੈਨਿਕ ਨਾ ਕ੍ਰੀਏਟ ਕੀਤਾ ਜਾਵੇ, ਸ਼ਾਂਤੀ ਬਣਾਈ ਰੱਖੀ ਜਾਵੇ। ਤਾਂ ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਪਹਿਲਾ ਬਿਆਨ ਔਰ ਅੰਮ੍ਰਿਤਪਾਲ ਸਿੰਘ ਹੋਣਾ ਦੇ ਮਸਲੇ ਦੇ ਉੱਪਰ ਆਇਆ, ਔਰ ਨੌਜਵਾਨਾਂ ਨੂੰ ਲੈ ਕੇ ਨੌਜਵਾਨਾਂ ਨੂੰ ਲੈ ਕੇ ਖਾਸ ਤੌਰ ਦੇ ਉੱਪਰ ਬੋਲਿਆ, ਕਿਹਾ ਕਿ ਦੇਸ਼ ਦੇ ਆਜ਼ਾਦੀ ਦੇ ਵਿੱਚ ਸਿੱਖਾਂ ਦੀ ਅਹਿਮ ਭੂਮਿਕਾ ਰਹੀ ਹੈ, ਔਰ ਨਾਲ ਹੀ ਕਿਹਾ ਕਿ ਪੰਜਾਬ ਨੇ ਪਹਿਲਾਂ ਹੀ ਜਿਹੜਾ ਬਹੁਤ ਸੰਤਾਪ ਹੰਢਾਇਆ, ਪੰਜਾਬ ਨੇ ਤਾਂ ਪਹਿਲਾਂ ਹੀ ਬਹੁਤ ਦੁੱਖ ਝੱਲਿਆ। ਔਰ ਨਾਲ ਹੀ ਜੇ ਗੱਲ ਕਰਦੇ ਤਾਂ ਕਿਹਾ ਕਿ ਸਰਕਾਰਾਂ ਨੂੰ ਦਹਿਸ਼ਤ ਦਾ ਮਾਹੌਲ ਨਹੀਂ ਸਿਰਜਣਾ ਚਾਹੀਦਾ, ਦਹਿਸ਼ਤ ਵਾਲਾ ਮਾਹੌਲ ਸਰਕਾਰਾਂ ਨੂੰ ਨਹੀਂ ਬਣਾਉਣਾ ਚਾਹੀਦਾ। ਪੰਜਾਬ ਨੇ ਬੜੇ ਸੰਤਾਪ ਹੰਢਾਇਆ, ਹੁਣ ਚੰਗੇ ਭਵਿੱਖ ਵੱਲ ਤੁਰਨ ਦੀ ਲੋੜ ਹੈ, ਹੁਣ ਇੱਕ ਸੁਨਹਿਰੀ ਭਵਿੱਖ ਵੱਲ ਤੁਰਨ ਦੀ ਲੋੜ ਹੈ। ਨਾਲ ਹੀ ਕਿਹਾ ਕਿ ਜਥੇਦਾਰ ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਇੱਕ ਅਪੀਲ ਵੀ ਕੀਤੀ ਹੈ ਕਿ ਨੌਜਵਾਨ ਕਿਸੇ ਬਹਿਕਾਵੇ 'ਚ ਆਉਣ ਤੋਂ ਸੰਕੋਚ ਕਰਨ, ਅਫਵਾਹਾਂ 'ਚ ਨਾ ਆਉਣ, ਨੌਜਵਾਨ ਆਪਣੀ ਕੌਮ ਦੇ ਸੁਨਹਿਰੇ ਭਵਿੱਖ ਨੂੰ ਸੰਭਾਲਣ ਔਰ ਆਪਣੇ ਭਵਿੱਖ ਨੂੰ ਸੰਭਾਲਣ। ਤਾਂ ਦੱਸ ਦਈਏ ਕਿ ਲਗਾਤਾਰ ਜਥੇਦਾਰ ਹੋਣਾ ਦੇ ਵੱਲੋਂ ਜਿਹੜਾ ਪੂਰੀ ਨਜ਼ਰ ਬਣਾਈ ਹੋਈ ਸੀ ਸਾਰੇ ਮਸਲੇ ਦੇ ਉੱਪਰ, ਔਰ ਬਿਆਨ ਕਿਉਂਕਿ ਸਭ ਨੂੰ ਉਡੀਕ ਸੀ ਕਿ ਕਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬੋਲਣਗੇ, ਤਾਂ ਹੁਣ ਬਿਆਨ ਸਾਹਮਣੇ ਆਇਆ ਔਰ ਕਿਹਾ ਹੈ ਕਿ ਸ਼ਾਂਤੀ ਬਣਾਈ ਰੱਖੀ ਜਾਵੇ ਔਰ ਨਾਲ ਹੀ ਕਿਸੇ ਵੀ ਤਰ੍ਹਾਂ ਦੇ ਬਹਿਕਾਵੇ ਦੇ ਵਿੱਚ ਨਾ ਆਉਣ ਨੌਜਵਾਨ। ਤਾਂ ਅਜਿਹਾ ਕਿਹਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਪਹਿਲਾ ਬਿਆਨ ਅੰਮ੍ਰਿਤਪਾਲ ਸਿੰਘ ਹੋਣਾ ਦੀ ਗ੍ਰਿਫਤਾਰੀ ਨੂੰ ਲੈ ਕੇ। ਤਾਂ ਦੱਸ ਦਈਏ ਕਿ ਲਗਾਤਾਰ ਬਣੇ ਹੋਏ ਇਸ ਖਬਰ ਨੂੰ, ਕਿਉਂਕਿ ਲਗਾਤਾਰ ਜਿਹੜਾ ਇਹ ਖਬਰ ਜਦੋਂ ਕੱਲ ਆਉਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਣਾ ਦੇ ਵੱਲੋਂ ਰਾਮਪੁਰਾ ਫੂਲ ਦੇ ਵਿੱਚ ਸਮਾਗਮ ਹੋਣਾ, ਤਾਂ ਉੱਥੇ ਜਿਹੜਾ ਪਹਿਲੀ ਘੇਰਾ ਪਾ ਲਿਆ ਜਾਂਦਾ ਜਲੰਧਰ ਦੇ ਵਿੱਚ। ਤਾਂ ਦੱਸ ਦਈਏ ਕਿ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਨਜ਼ਰ ਆਏ ਨੇ। ਨੌਜਵਾਨਾਂ ਨੂੰ ਲੈ ਕੇ ਖਾਸ ਤੌਰ ਤੇ ਕਿਹਾ ਕਿ ਦੇਸ਼ ਦੀ ਆਜ਼ਾਦੀ 'ਚ ਸਿੱਖਾਂ ਦੀ ਅਹਿਮ ਭੂਮਿਕਾ, ਦੇਸ਼ ਦੀ ਆਜ਼ਾਦੀ ਦੇ ਵਿੱਚ ਸਿੱਖਾਂ ਨੇ ਇੱਕ ਵੱਡਾ ਯੋਗਦਾਨ ਪਾਇਆ। ਸਾਨੂੰ ਹੁਣ ਇਹ ਸਭ ਛੱਡ ਕੇ ਇੱਕ ਚੰਗੇ ਭਵਿੱਖ ਵੱਲ ਵੇਖਣਾ ਚਾਹੀਦਾ, ਸੁਨਹਿਰੀ ਭਵਿੱਖ ਵੱਲ ਸਾਨੂੰ ਵੇਖਣਾ ਚਾਹੀਦਾ। ਔਰ ਨਾਲ ਹੀ ਨੌਜਵਾਨਾਂ ਨੂੰ ਕਿਹਾ ਕਿ ਕਿਸੇ ਅਫਵਾਹਾਂ 'ਚ ਨਾ ਆਓ, ਕਿਸੇ ਵੀ ਤਰ੍ਹਾਂ ਦੇ ਬਹਿਕਾਵੇ 'ਚ ਨਾ ਆਓ, ਔਰ ਸੰਕੋਚ ਵਰਤੋ ਔਰ ਆਰਾਮ ਨਾਲ ਹਲੀਮੀ ਦੇ ਨਾਲ ਜਿਹੜਾ ਮਾਹੌਲ ਨੂੰ ਦੇਖਿਆ ਜਾਵੇ। ਉਹ ਸਰਕਾਰਾਂ ਨੂੰ ਲੈ ਕੇ ਖਾਸ ਤੌਰ ਤੇ ਕਿਹਾ ਕਿ ਸਰਕਾਰਾਂ ਡਰ ਵਾਲਾ ਮਾਹੌਲ ਨਾ ਪੈਦਾ ਕਰਨ, ਦਹਿਸ਼ਤ ਵਾਲਾ ਮਾਹੌਲ ਨਾ ਪੈਦਾ ਕਰਨ, ਕਿਉਂਕਿ ਸਿੱਖਾਂ ਨੇ ਜਿਹੜਾ ਬੜੀ ਕੁਰਬਾਨੀ ਦਿੱਤੀ ਹੈ, ਸਿੱਖਾਂ ਨੇ ਇਸ ਦੇਸ਼ ਦੇ ਲਈ ਆਪਣਾ ਲਹੂ ਡੋਲਿਆ, ਆਪਣਾ ਖੂਨ ਡੋਲਿਆ। ਸਿੱਖਾਂ ਦਾ ਇਤਿਹਾਸ ਦੇ ਵਿੱਚ ਪਹਿਲਾ ਨਾਮ ਆਉਂਦਾ ਜਦੋਂ ਵੀ ਕੁਰਬਾਨੀਆਂ ਦੀ ਗੱਲ ਚੱਲਦੀ ਹੈ। ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਦਾ ਅੰਮ੍ਰਿਤਪਾਲ ਦੇ ਮਸਲੇ ਨੂੰ ਲੈ ਕੇ ਪਹਿਲਾ ਬਿਆਨ, ਕਿਉਂਕਿ ਕੱਲ ਵੀ ਲਗਾਤਾਰ ਜਿਹੜਾ ਪੂਰਾ ਵੇਖਿਆ ਜਾ ਰਿਹਾ ਸੀ, ਵਾਚਿਆ ਜਾ ਰਿਹਾ ਸੀ ਕਿ ਆਖਰਕਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਿਆਨ ਕਦੋਂ ਆਏਗਾ। ਤਾਂ ਦੱਸ ਦਈਏ ਕਿ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਬਿਆਨ ਸਾਹਮਣੇ ਆਇਆ। ਬਿਆਨ ਦੇ ਵਿੱਚ ਕਿਹਾ, ਇੱਕ ਸੰਦੇਸ਼ ਦਿੱਤਾ ਕੌਮ ਨੂੰ, ਜਿਹੜਾ ਇੱਕ ਸੰਦੇਸ਼ ਦਿੱਤਾ ਔਰ ਨਾਲ ਹੀ ਕਿਹਾ ਕਿ ਅਫਵਾਹਾਂ ਤੋਂ ਬਚੋ। ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਕਿ ਨੌਜਵਾਨ ਸੰਕੋਚ ਵਰਤਣ, ਨੌਜਵਾਨ ਜਿਹੜਾ ਕੋਈ ਕਾਹਲਪੁਣੇ ਚ ਨਾ ਆਉਣ, ਨੌਜਵਾਨ ਜਿਹੜਾ ਆਪਣੇ ਭਵਿੱਖ ਦੇ ਲਈ ਸੋਚਣ, ਆਪਣੇ ਪੰਜਾਬ ਦੇ ਲਈ ਸੋਚਣ, ਪੰਜਾਬ ਦੇ ਸੁਨਹਿਰੀ ਭਵਿੱਖ ਦੇ ਲਈ, ਚੰਗੇ ਭਵਿੱਖ ਦੇ ਲਈ ਸੋਚਣ, ਨਾ ਕਿ ਕਿਸੇ ਬਹਿਕਾਵੇ ਦੇ ਵਿੱਚ ਆਉਣ। ਤਾਂ ਨਾਲ ਹੀ ਇਹ ਗੱਲ ਕਹੀ ਗਈ ਹੈ ਕਿ ਸਰਕਾਰਾਂ ਨੂੰ ਵੀ ਕਿਹਾ ਹੈ ਕਿ ਡਰ ਵਾਲਾ ਮਾਹੌਲ ਨਾ ਪੈਦਾ ਕੀਤਾ ਜਾਵੇ, ਪੈਨਿਕ ਨਾ ਕ੍ਰੀਏਟ ਕੀਤੀ ਜਾਵੇ, ਅਫਵਾਹਾਂ ਤੋਂ ਬਚਿਆ ਜਾਵੇ। ਅਸੀਂ ਵੀ ਬਾਰ-ਬਾਰ ਇੱਕੋ ਅਪੀਲ ਕਰ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਅਫਵਾਹਾਂ ਤੋਂ ਬਚਿਆ ਜਾਵੇ ਔਰ ਘਬਰਾਹਟ ਨਾ ਪੈਦਾ ਕੀਤੀ ਜਾਵੇ, ਕਿਉਂਕਿ ਜਦੋਂ ਇੰਟਰਨੈਟ ਵਗੈਰਾ ਬੰਦ ਹੁੰਦਾ ਤਾਂ ਆਮ ਤੌਰ ਦੇ ਉੱਪਰ ਜਿਹੜਾ ਥੋੜ੍ਹੀ ਬਹੁਤ ਤਣਾਅਪੂਰਵਕ ਮਾਹੌਲ ਬਣ ਜਾਂਦੇ ਆ, ਪਰ ਅਫਵਾਹਾਂ ਤੋਂ ਬਚਣਾ ਚਾਹੀਦਾ। ਤਾਂ ਦੱਸ ਦਈਏ ਕਿ ਕੌਮ ਦੇ ਜਥੇਦਾਰ ਹੋਣਾਂ ਦੇ ਵੱਲੋਂ ਇੱਕ ਵੱਡਾ ਬਿਆਨ ਸਾਹਮਣੇ ਆਇਆ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਪਹਿਲਾ ਬਿਆਨ ਅੰਮ੍ਰਿਤਪਾਲ ਮਸਲੇ ਦੇ ਉੱਪਰ। ਕੱਲ੍ਹ ਸਵੇਰ ਤੋਂ ਲੈ ਕੇ ਜਦੋਂ ਇਹ ਸਾਰਾ ਜਿਹੜਾ ਆਪਰੇਸ਼ਨ ਅੰਮ੍ਰਿਤਪਾਲ ਸ਼ੁਰੂ ਹੁੰਦਾ ਤਾਂ ਲਗਾਤਾਰ ਇਹ ਖਬਰ ਦੇ ਉੱਪਰ ਗੱਲ ਬਣੀ ਹੋਈ ਸੀ ਕਿ ਆਖਰਕਾਰ ਜਥੇਦਾਰ ਹੋਣਾਂ ਦਾ ਬਿਆਨ ਕਦੋਂ ਆਏਗਾ। ਤਾਂ ਦੱਸ ਦਈਏ ਕਿ ਸਰਕਾਰਾਂ ਨੂੰ ਸਰਕਾਰਾਂ ਨੂੰ ਖਾਸ ਤੌਰ ਤੇ ਕਿਹਾ ਕਿ ਸਿੱਖਾਂ ਦੇ ਲਈ ਸਿੱਖਾਂ ਦੇ ਲਈ ਜਿਹੜਾ ਨਰਮ ਰਵੱਈਆ ਵਰਤਿਆ ਜਾਵੇ, ਨਰਮ ਰਵੱਈਆ ਵਰਤਿਆ ਜਾਵੇ, ਔਰ ਕਿਉਂਕਿ ਸਿੱਖਾਂ ਨੇ ਬੜੀ ਕੁਰਬਾਨੀ ਦਿੱਤੀ ਹੈ ਦੇਸ਼ ਦੇ ਲਈ, ਸਿੱਖਾਂ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀ ਹੈ। ਨਾਲ ਹੀ ਨੌਜਵਾਨਾਂ ਨੂੰ ਖਾਸ ਤੌਰ ਤੇ ਕਿਹਾ ਕਿ ਸੰਕੋਚ ਵਰਤਿਆ ਜਾਵੇ, ਕੋਈ ਕਾਹਲਪੁਣਾ ਨਾ ਕੀਤਾ ਜਾਵੇ ਜਾਂ ਕੋਈ ਹੋਰ ਮਾੜੀ ਘਟਨਾ ਨਾ ਹੋ ਸਕੇ, ਸਭ ਤੋਂ ਗੁਰੇਜ਼ ਕੀਤਾ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ। ਔਰ ਨਾਲ ਹੀ ਕਿਹਾ ਗਿਆ ਕਿ ਨੌਜਵਾਨੀ ਸਿੱਧੇ ਰਾਹ ਤੁਰੇ, ਨੌਜਵਾਨੀ ਆਪਣੇ ਭਵਿੱਖ ਵੱਲ ਵੇਖੇ, ਪੰਜਾਬ ਦੇ ਭਵਿੱਖ ਵੱਲ ਵੇਖੇ ਕਿ ਕਿਵੇਂ ਇਸ ਭਵਿੱਖ ਨੂੰ ਸੁਨਹਿਰਾ ਬਣਾਉਣਾ ਹੈ। ਤਾਂ ਦੱਸ ਦਈਏ ਕਿ ਲਗਾਤਾਰ ਜਥੇਦਾਰ ਹੋਣਾਂ ਦੇ ਬਿਆਨ ਦੇ ਉੱਪਰ ਬਣੇ ਹੋਏ ਆ। ਅੰਮ੍ਰਿਤਪਾਲ ਹੋਣਾਂ ਦੇ ਮਸਲੇ ਦੇ ਉੱਪਰ ਪਹਿਲਾ ਬਿਆਨ ਹੈ, ਚੁੱਪੀ ਤੋੜੀ ਹੈ ਜਥੇਦਾਰ ਹੋਣਾਂ ਨੇ। ਤਾਂ ਦੱਸ ਦਈਏ ਕਿ ਲਗਾਤਾਰ ਤੁਹਾਨੂੰ ਅੰਮ੍ਰਿਤਪਾਲ ਹੋਣਾਂ ਦੇ ਸਾਰਾ ਜੋ ਕੱਲ੍ਹ ਹੋਇਆ ਉਸ ਦੇ ਬਾਰੇ ਵੀ ਦੱਸ ਰਹੇ ਸੀ ਕਿ ਜਥੇਦਾਰ ਹੋਣਾਂ ਦਾ ਬਿਆਨ ਆਪਣੇ ਆਪ ਦੇ ਵਿੱਚ ਇੱਕ ਮਾਇਨੇ ਰੱਖਦਾ। ਤਾਂ ਦੱਸ ਦਈਏ ਕਿ ਲਗਾਤਾਰ ਲਗਾਤਾਰ ਤੁਹਾਨੂੰ ਇਹੀ ਗੱਲ ਕਹਿ ਰਹੇ ਹਾਂ ਕਿ ਨੌਜਵਾਨੀ ਨੂੰ ਖਾਸ ਤੌਰ ਤੇ ਕਿਹਾ ਗਿਆ, ਜਥੇਦਾਰ ਹੋਣਾਂ ਦੇ ਵੱਲੋਂ ਨੌਜਵਾਨੀ ਨੂੰ ਲੈ ਕੇ ਕਿਹਾ ਗਿਆ ਕਿ ਆਰਾਮ ਦੇ ਨਾਲ ਚੱਲੋ, ਹਲੀਮੀ ਦੇ ਨਾਲ ਚੱਲੋ, ਸਹਿਜਤਾ ਵਰਤੋ, ਨਾ ਹੀ ਕੋਈ ਕਾਹਲਪੁਣਾ ਕਰਿਆ ਜਾਵੇ। ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਭਵਿੱਖ ਵੱਲ ਵੇਖੋ, ਕਿਸੇ ਦੇ ਬਹਿਕਾਵੇ ਚ ਨਾ ਆਓ। ਖਾਸ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਕਿਸੇ ਦੇ ਬਹਿਕਾਵੇ ਚ ਆਉਣ ਦੀ ਲੋੜ ਨਹੀਂ, ਆਪਣੇ ਭਵਿੱਖ ਵੱਲ ਵੇਖੋ, ਆਪਣੇ ਸੁਨਹਿਰੀ ਭਵਿੱਖ ਨੂੰ ਦੇਖੋ। ਔਰ ਨਾਲ ਹੀ ਪੰਜਾਬ ਨੂੰ ਲੈ ਕੇ ਕਿਹਾ ਗਿਆ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਨੇ ਬਹੁਤ ਯੋਧੇ ਪੈਦਾ ਕੀਤੇ ਆ, ਪੰਜਾਬ ਨੇ ਸ਼ਹੀਦੀਆਂ ਦਿੱਤੀਆਂ, ਪੰਜਾਬ ਦੀਆਂ ਕੁਰਬਾਨੀਆਂ ਬੜੀਆਂ ਨੇ ਇਸ ਦੇਸ਼ ਦੀ ਆਜ਼ਾਦੀ ਨੂੰ ਦਿਵਾਉਣ ਦੇ ਵਿੱਚ। ਤਾਂ ਦੱਸ ਦਈਏ ਕਿ ਲਗਾਤਾਰ ਇਸ ਬਿਆਨ ਦੇ ਉੱਪਰ ਅਸੀਂ ਬਣੇ ਹੋਏ ਹਾਂ, ਕਿਉਂਕਿ ਚਰਚਾਵਾਂ ਚੱਲੀਆਂ, ਚਰਚਾਵਾਂ ਉਦੋਂ ਚੱਲੀਆਂ ਜਦੋਂ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਵੱਲੋਂ ਜਿਹੜਾ ਕੱਲ੍ਹ ਖਾਲਸਾ ਵੀਰ ਦਾ ਸ਼ੁਰੂਆਤ ਕਰਨ ਦਾ ਜਿਹੜਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ, ਤੇ ਉਸ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਪੁਲਿਸ ਸਾਰਾ ਸਟ੍ਰੈਟਜੀ ਅਪਣਾ ਕੇ ਪੰਜ ਸੱਤ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਹੁੰਦੀ ਹੈ ਔਰ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਘੇਰਾ ਪਾ ਲਿਆ ਜਾਂਦਾ। ਤੇ ਉਸ ਤੋਂ ਪਹਿਲਾਂ ਜੇ ਗੱਲ ਕਰਦੇ ਹਾਂ ਅਜਨਾਲਾ ਜਦੋਂ ਘਟਨਾ ਹੁੰਦੀ ਹੈ ਉਦੋਂ ਵੀ ਇੱਕ ਕਮੇਟੀ ਬਣਦੀ ਹੈ, ਸਬ ਕਮੇਟੀ ਬਣਾਈ ਜਾਂਦੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ ਵੱਲੋਂ ਉਸ ਰਿਪੋਰਟ ਨੂੰ ਜਿਹੜਾ ਮੋੜ ਵਾਪਸ ਵੀ ਮੋੜ ਲਿਆ ਜਾਂਦਾ, ਕਿਉਂਕਿ ਉਸ ਉਸ ਤੋਂ ਬਾਅਦ ਜਿਹੜਾ ਇਹ ਕਿਹਾ ਗਿਆ ਸੀ ਕਿ ਸਤਾਰਾਂ ਮੈਂਬਰੀ ਕਮੇਟੀ ਦੇ ਵਿੱਚ ਸਾਰੇ ਮੈਂਬਰਾਂ ਦੇ ਦਸਤਖਤ ਨਹੀਂ ਸੀ। ਅਜਨਾਲਾ ਘਟਨਾ ਨੂੰ ਲੈ ਕੇ ਸਪੈਸ਼ਲ ਕਮੇਟੀ ਬਣਦੀ ਹੈ, ਅਜਨਾਲਾ ਘਟਨਾ ਨੂੰ ਲੈ ਕੇ ਕਿ ਗੁਰੂ ਸਾਹਿਬ ਦਾ ਸਰੂਪ ਕਿੱਥੇ ਲੈ ਕੇ ਜਾਣਾ, ਕਿੱਥੇ ਨਹੀਂ ਲੈ ਕੇ ਜਾਣਾ, ਇਸ ਸਭ ਨੂੰ ਵੇਖਦਿਆਂ ਹੋਇਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ ਵੱਲੋਂ, ਸਿੱਖ ਕੌਮ ਦੇ ਸੁਪਰੀਮੋ ਦੇ ਵੱਲੋਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਪੂਰੇ ਮਸਲੇ ਦੇ ਉੱਪਰ। ਪੂਰਾ ਜੋ ਇਹ ਫਨੋਮਨਾ ਸਿਰਜਿਆ ਜਾ ਰਿਹਾ ਸੀ ਕੱਲ ਤੋਂ ਲੈ ਕੇ ਅੱਜ ਤੱਕ, ਹੁਣ ਪਹਿਲਾ ਬਿਆਨ ਸਾਹਮਣੇ ਆਇਆ ਹੈ ਵੱਖੋ ਵੱਖਰੇ ਪੋਲੀਟੀਸ਼ੀਅਨਸ ਦੇ ਬਿਆਨ।